ਬੁੱਢੀ ਬੁੜਾ ਸਾਡਾ ਸਹਾਰਾ ਕੋਈ ਨਹੀਂ ਕਿਰਾਏ ਤੇ ਰਹਿੰਦੀ ਆ 40 45 ਸਾਲ ਹੋ ਗਏ ਇੱਥੇ ਬੁੱਢੀ ਹੋ ਗਈ ਗਲਾਸ ਲੋਕਾਂ ਦੇ ਝੂਠੇ ਤੋਂ। ਇਹ ਆਏ ਆ, ਇਹ ਕਹਿੰਦੇ ਆ ਬੇਣਾ ਬੰਦ ਕਰੋ, ਅਸੀਂ ਬੰਦ ਕਰ ਦਿੱਤਾ। ਇਹ ਉੱਤੇ ਹਲਾ ਛੇੜੀ ਨਾ ਇਹਨਾਂ ਨੇ ਡੰਡੇ ਕਮਾਉਂਦੇ ਸੀ ਮੇਰੇ ਡਾਂਗ ਇੱਥੇ।
ਹਾਂਜੀ ਮਾਤਾ ਜੀ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ ਹੈ?
ਮੈਂ ਕੁੱਟ ਮਾਰ ਤੇ ਇਹਨਾਂ ਨੇ ਡਾਂਗ ਕਮਾਉਂਦੇ ਸੀ।
ਮਾਰ ਕੀਤੀ ਗਈ
ਦਿਖਾਓ ਆਪਣਾ ਹੱਥ।
ਆ ਦੇ ਅੜੀ ਸੀ
ਆ ਗੁੱਟ ਤੋੜਿਆ।
ਆ ਲੈ ਹਾਂ।
ਗੁੱਟ ਟੁੱਟ ਗਿਆ? ਹਾਂਜੀ ਗੁੱਟ
ਕਿੰਨੀ ਉਮਰ ਮਾਤਾ ਜੀ ਤੁਹਾਡੀ?
ਮੇਰੀ 75 ਸਾਲ ਦੀ ਹੋ ਗਈ। ਮੈਨੂੰ ਮੇਰੀ ਰੋਜੀ ਦਿੱਤੀ ਜਾਵੇ। ਅਸੀਂ ਰੋਟੀ ਦੋਨੇ ਜੀ ਕਮਾਉਂਦੇ ਆ, ਕਿਰਾਇਆ ਤੇ ਧੱਕੇ ਖਾਂਦੇ ਕਹਿੰਦੇ ਸਮਾਨ ਚੁੱਕੋ, ਸਮਾਨ ਚੱਕਣ ਨੂੰ ਮੇਰੇ ਕੋਲ ਟਕਾ ਕੋਈ ਨਹੀਂ
ਕਿਸ ਚੀਜ਼ ਦਾ ਤੁਸੀਂ ਅੱਡਾ ਲਾਉਂਦੇ ਹੋ?
ਗੰਨੇ ਗੰਨੇ ਦਾ
ਗੰਨੇ ਦੀ ਚੂਰ ਸਿਵਲ ਆਫਿਸ, ਸਿਵਲ ਸਰਜਨ ਦੇ ਗੇਟ ਦੇ ਨਾਲ ਅਗਲੇ ਪਾਸੇ।
ਕਿਹੜੀ ਜਗ੍ਹਾ ਤੇ? ਅੱਛਾ।
ਫਲੱਸ਼ਾਂ ਦੇ ਨਾਲ ਫਲੱਸ਼ਾਂ ਦੇ ਨਾਲ ਸਾਡਾ ਗਰੀਬ ਨੇ ਧੱਕਾ।
ਜੋਤੀ ਚੌਕ।